ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਵਿੱਚ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਰਸਨਾ ਨੂੰ ਪਵਿੱਤਰ ਕਰੋ ਤੇ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਚੁੱਪ ਦਾ ਦਾਨ ਬਖਸ਼ਣਾ। ਦਾਸ ਧੰਨ ਧੰਨ ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਭਗਤ ਰਾਮ ਜੀ ਦੇ ਦਰਬਾਰ ਤੇ ਸੇਵਾ ਕਰਦੇ ਹਨ, ਜੋ ਅੱਜ ਧੰਨ ਧੰਨ ਬੀਬੀ ਨੰਦੀ ਗਿਰ ਜੀ ਮਹਾਰਾਜ ਜਿਨ੍ਹਾਂ ਦੇ ਦਰਬਾਰ ਤੇ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਸੰਤ ਮਹਾਂਪੁਰਸ਼ ਧੰਨ ਧੰਨ ਬੀਬੀ ਨੰਦੀ ਗਿਰ ਜੀ ਧੰਨ ਧੰਨ ਬਾਬਾ ਭਗਤ ਰਾਮ ਜੀ ਦੇ ਸੇਵਕ ਸਨ, ਜੋ ਉਹਨਾਂ ਦੇ ਦਰਬਾਰ ਤੋਂ ਇੱਥੇ ਆਏ, ਜਿਨ੍ਹਾਂ ਨੇ ਆਪਣੇ ਡੇਰੇ ਲਾਏ ਤੇ ਸੰਗਤਾਂ ਨੂੰ ਤਾਰਿਆ। ਉਹਨਾਂ ਦੇ ਦਰਬਾਰ ਦੇ ਸੇਵਕ ਧੰਨ ਧੰਨ ਬ੍ਰਹਮ ਗਿਆਨੀ ਬ੍ਰਹਮਲੀਨ ਸੰਤ ਕੈਲਾਸ਼ ਗਿਰ ਜੀ, ਜੋ ਸਾਡੇ ਵਿੱਚ ਨਹੀਂ ਰਹੇ, ਜਿਨ੍ਹਾਂ ਦੀ ਅੰਤਮ ਅਰਦਾਸ ਦੇ ਵਿੱਚ ਸਮੂਹ ਸੰਗਤ ਸੰਤ ਮਹਾਂਪੁਰਸ਼ ਇਕੱਤਰ ਹੋਏ ਹਨ। ਜੋ ਵੀ ਸੰਗਤ ਨੇ, ਸੰਤਾਂ ਮਹਾਂਪੁਰਸ਼ਾਂ ਨੇ ਫੈਸਲਾ ਲਿਆ ਹੈ, ਉਸ ਫੈਸਲੇ ਤੇ ਜੋ ਵੀ ਸੰਗਤਾਂ ਨੇ, ਵਿਹੜੇ ਮੁਹੱਲੇ ਨੇ ਜ਼ਿੰਮੇਵਾਰੀ ਡੇਰੇ ਦੀ ਦਿੱਤੀ ਹੈ। ਮੈਂ ਬਹੁਤ ਧੰਨਵਾਦੀ ਹਾਂ ਸੰਗਤਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਪਹਿਲਾਂ ਵੀ ਇਹਨਾਂ ਨਾਲ ਗੱਲ ਕੀਤੀ ਸੀ ਵੀ ਡੇਰਿਆਂ ਦੇ ਵਿੱਚ ਨਿਕਲਣਾ ਬਹੁਤ ਔਖਾ ਹੁੰਦਾ ਹੈ। ਆਪ ਨੂੰ ਪਤਾ ਹੀ ਹੈ ਬਾਬਾ ਭਗਤ ਰਾਮ ਜੀ ਦਾ ਦਰਬਾਰ ਜੋ ਜਿੱਥੇ ਚਾਰ ਪੰਜ ਜੋੜ ਮੇਲੇ ਲੱਗਦੇ ਹਨ, ਉੱਦਾਂ ਵੀ ਸੰਗਤ ਦਾ ਆਉਣਾ ਜਾਣਾ ਹੈ, ਉੱਥੋਂ ਆਉਣਾ ਔਖਾ ਹੋ ਜਾਂਦਾ ਹੈ, ਪਰ ਸੰਗਤਾਂ ਦੀ ਬੇਨਤੀ ਦੇ ਅਨੁਸਾਰ ਇੱਕ ਦਿਨ ਜੋ ਹੈ ਉਹ ਅਸੀਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਆਇਆ ਕਰਾਂਗੇ ਤੇ ਜੋ ਵੀ ਸੰਗਤ ਦੀ ਭਾਵਨਾ ਹੈ, ਜੋ ਵੀ ਸੰਗਤ ਭਾਵਨਾ ਰੱਖਦੀ ਹੈ, ਉਸ ਦੇ ਅਨੁਸਾਰ ਜੋ ਵੀ ਉਹਨਾਂ ਦੀ ਲੋੜ ਹੈ, ਜੋ ਵੀ ਉਹਨਾਂ ਦੀ ਭਾਵਨਾ ਹੈ, ਉਹਨੂੰ ਪੂਰਾ ਕੀਤਾ ਜਾਵੇਗਾ। ਇੱਥੇ ਸੇਵਾ ਕਰਾਂਗੇ, ਸੇਵਾਦਾਰ ਜੋ ਵੀ ਹੈ ਨਿਯੁਕਤ ਕਰਾਂਗੇ। ਬਾਕੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋਣਾ ਹੈ। ਸੰਗਤ ਨੇ ਸਹਿਯੋਗ ਦੇਣਾ ਹੈ। ਸੰਤ ਮਹਾਂਪੁਰਸ਼ ਸੰਗਤ ਦੇ ਨਾਲ ਹੀ ਹੁੰਦੇ ਹਨ ਤੇ ਸੰਗਤ ਵੀ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਹੈ। ਸੋ ਮੈਂ ਇਹੀ ਬੇਨਤੀ ਕਰਦਾ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸੰਗਤ ਦਾ, ਜਿਨ੍ਹਾਂ ਨੇ ਇੰਨਾ ਮਾਣ ਦਾਸ ਨੂੰ ਬਖਸ਼ਿਆ। ਅਸੀਂ ਇਸ ਮਾਣ ਦਾ ਸਤਿਕਾਰ ਕਰਦੇ ਹਾਂ ਤੇ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ। ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਣ ਕੇ ਇਹ ਜੋ ਰਸਮ ਹੈ ਕੀਤੀ ਹੈ। ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਨਾਨਕ ਗਿਰ ਜੀ ਫਗਵਾੜੇ ਵਾਲੇ, ਜਿਨ੍ਹਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜਦੋਂ ਦੇ ਮਹਾਰਾਜ ਦਾ ਹੋਇਆ ਸੀ ਉਦੋਂ ਦੇ ਇੱਥੇ ਹੀ ਸੇਵਾ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੰਤਾਂ ਮਹਾਂਪੁਰਸ਼ਾਂ ਨੂੰ ਇਹ ਬੇਨਤੀ ਹੈ ਕਿ ਰਲ ਮਿਲ ਕੇ ਆਪਾਂ ਇਹ ਸਾਰਾ ਕਾਰਜ ਜੋ ਅੱਗੇ ਦਾ ਹੈ ਉਹ ਕਰਨਾ ਹੈ। ਸਾਰੇ ਸੰਤਾਂ ਮਹਾਂਪੁਰਸ਼ਾਂ ਨੇ ਤੇ ਸੰਗਤ ਨੇ ਸਹਿਯੋਗ ਦੇਣਾ ਹੈ। ਦਾਸ ਤੋਂ ਜੇ ਕੋਈ ਅੱਖਰ ਵੱਧ ਘੱਟ ਬੋਲ ਹੋ ਗਿਆ ਹੋਵੇ, ਮਾਫ ਕਰਨਾ, ਕਿਉਂਕਿ ਦਾਸ ਪਹਿਲੀ ਵਾਰੀ ਮਾਈਕ ਤੇ ਬੋਲਿਆ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਬਾਬਾ ਭਗਤ ਰਾਮ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਬੀਬੀ ਨੰਦੀ ਗਿਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸੰਤ ਕੈਲਾਸ਼ ਗਿਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸੰਤ ਤਪੱਸਿਆ ਗਿਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਭੇਖ ਭਗਵਾਨ ਕੀ ਜੈ। ਜੈ ਗੁਰਦੇਵ ਧੰਨ।